ਕੱਲ ਦੋਵਾਂ ਫੋਰਮਾਂ ਵੱਲੋਂ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜੇ ਫੈਸਲੇ ਕੀਤੇ ਗਏ ਆ ਉਹ ਇਹ ਨੇ ਕਿ ਅੱਜ ਸ਼ਾਮ ਨੂੰ ਦੋਵਾਂ ਬਾਰਡਰਾਂ ਤੇ ਸ਼ਹੀਦਾਂ ਨੂੰ ਸਮਰਪਿਤ ਕੈਂਡਲ ਮਾਰਚ ਕਰਾਂਗੇ ਲੋਕਾਂ ਨੂੰ ਵੀ ਆਹਮਾਨ ਹੈ ਉਹ ਆਪਣੇ ਹਸਾਬ ਨਾਲ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਦੂਸਰਾ ਪੰਜੀ ਨੂੰ ਕਿਉਂਕਿ ਤੁਹਾਨੂੰ ਪਤਾ ਡਬਲਯੂਟੀਓ ਦੀ ਮੀਟਿੰਗ ਜਿਹੜੀ ਆ 26 ਨੂੰ ਹੋ ਰਹੀ ਆ ਅੰਜੀ ਨੂੰ ਦੋਹਾਂ ਬਾਰਡਰਾਂ ਦੇ ਉੱਤੇ ਕਨਵੈਨਸ਼ਨਾਂ ਕਰਕੇ ਡਬਲਿਊਟੀਵੀ ਦੀਆਂ ਨੀਤੀਆਂ ਕਿਵੇਂ ਖੇਤੀ ਸੈਕਟਰ ਨੂੰ ਪ੍ਰਭਾਵਿਤ ਕਰਦੀਆਂ ਉਹਦੇ ਬਾਰੇ ਚਰਚਾ ਕਰਾਂਗੇ 26 ਨੂੰ ਆ ਆਪਾਂ ਪੂਰੇ ਦੇਸ਼ ਭਰ ਦੇ ਪਿੰਡਾਂ ਵਿੱਚ ਡਬਲਿਊਟੀਓ ਕਾਰਪੋਰੇਟ ਕਰਾਉਣੇ ਦੇ ਸੰਨੇ ਦੀਆਂ ਸਰਕਾਰਾਂ ਉਹਨਾਂ ਦੇ ਅਰਥੀ ਫੂਕ ਮੁਜਾਰੇ ਕਰਾਂਗੇ ਕਿ ਦੁਪਹਿਰ ਬਾਅਦ ਇਹ ਦੋਵੇਂ ਬਾਰਡਰਾਂ ਤੇ ਸ਼ੰਭੂ ਤੇ ਤੇ ਖਨੌਰੀ ਤੇ 20 ਫੁੱਟ ਉੱਚੇ ਦਿਓ ਕੱਦ ਪੁਤਲੇ ਬਣਾ ਕੇ ਉਹਨਾਂ ਨੂੰ ਸਾੜਿਆ ਜਾਊਗਾ ਦੁਪਹਿਰ ਬਾਅਦ 27 ਨੂੰ ਦੋਵੇਂ ਫੋਰਮ ਜੜਿਆ ਉਹ ਆਪੋ ਆਪਣੀ ਦੇਸ਼ ਭਰ ਦੇ ਲੀਡਰਾਂ ਨਾਲ ਸੱਦ ਕੇ ਮੀਟਿੰਗ ਕਰਨਗੇ 28 ਨੂੰ ਸਾਡੇ ਦੋਵਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਊਗੀ ਤੇ 29 ਨੂੰ ਅਗਲਾ ਐਲਾਨ ਕੀਤਾ ਜਾਊਗਾ ਇਹਦੋਂ ਗਾਹਾਂ ਜਿਵੇਂ ਬੈਰੀਕੇਟਿੰਗ ਹੋਈ ਆ ਪੰਜਾਬ ਦੇ ਉੱਤੇ ਜਿਵੇਂ ਪੰਜਾਬ ਦੀ ਅਰਥਵਿਵਸਥਾ ਦਾ ਨੁਕਸਾਨ ਹੋ ਰਿਹਾ ਵਾ ਔਰ ਜਿਵੇਂ ਹਰਿਆਣੇ ਦੇ ਵਿੱਚ 50000 ਅਰਧ ਸੈਨਿਕ ਫੋਰਸ ਲਾਏ ਗਏ ਆ ਔਰ ਜਿਵੇਂ ਦਿੱਲੀ ਬੈਰੀਕੇਟਿੰਗ ਹੋ ਰਹੀ ਆ ਜਿਹੜੀ ਅਰਥਵਿਵਸਥਾ ਇਧਰੋਂ ਲਿੰਕਟ ਕਰਦੀ ਆ ਉਹਦੀ ਸਾਰੀ ਪਰਭਾਈ ਕੇਂਦਰ ਨੂੰ ਕਰਨੀ ਚਾਹੀਦੀ ਆ ਉਹਨਾਂ ਨੇ ਹਾਈਵੇ ਖੁਦ ਜਾਮ ਕਿਉਂ ਕੀਤੇ ਹੈਗੇ ਆ ਜਿਵੇਂ ਕ ਮੰਤਰੀ ਪੰਦਰ ਤੇ ਕੱਲ ਯੂਕੇ ਦੀ ਪਾਰਲੀਮੈਂਟ ਵਿੱਚ ਇਹ ਚਰਚਾ ਹੋਈ ਆ ਯੂਨੋ ਵਿੱਚ ਚਰਚਾ ਹੋ ਰਹੀ ਆ ਔਰ ਮੋਦੀ ਸਰਕਾਰ ਇਸ ਅੰਦੋਲਨ ਨੂੰ ਜਾਂ ਗ੍ਰਹਿ ਮੰਤਰੀ ਜੀ ਇਸ ਅੰਦੋਲਨ ਨੂੰ ਜਾਂ ਉਹਨਾਂ ਦੇ ਨੇੜੇ ਤੇੜੇ ਜਿਹੜੇ ਲੋਕ ਬੈਠੇ ਆ ਉਹਨਾਂ ਵੱਲੋਂ ਸਹੀ ਢੰਗ ਨਾਲ ਨਾ ਨਿਭਣ ਕਰਕੇ ਜਿਵੇਂ ਪੂਰੀ ਦੁਨੀਆ ਦੇ ਵਿੱਚ ਇਹ ਭਾਰਤ ਕਿਹਾ ਜਾਂਦਾ ਵੀ ਸਭ ਤੋਂ ਵੱਡੀ ਜਮਹੂਰੀਅਤ ਹੈ ਜਿਵੇਂ ਜਿਵੇਂ ਕਿਸਾਨਾਂ ਮਜ਼ਦੂਰਾਂ ਤੇ ਬਲ ਪ੍ਰਯੋਗ ਕੀਤਾ ਗਿਆ ਜਿਵੇਂ ਪੂਰੀ ਦੁਨੀਆ ਵਿੱਚ ਇਹਦੀ ਆਲੋਚਨਾ ਹੋਈ ਆ ਉਹਦਾ ਨੁਕਸਾਨ ਮੁਦਿਸਕਾਰ ਨੂੰ ਚਲਣਾ ਪਊਗਾ ਧੰਨਵਾਦ ਕੱਲ ਦੋਵਾਂ ਫੋਰਮਾਂ ਵੱਲੋਂ ਕੇਐਮਐਮ ਤੇ ਐਸਕੇਐਮ ਗੈਰ-ਰਾਜਨੀਤਿਕ ਵੱਲੋਂ ਜਿਹੜੇ ਫੈਸਲੇ ਕੀਤੇ ਗਏ ਆ ਉਹ ਇਹ ਨੇ ਕਿ ਅੱਜ ਸ਼ਾਮ ਨੂੰ ਦੋਵਾਂ ਬਾਰਡਰਾਂ ਤੇ ਸ਼ਹੀਦਾਂ ਨੂੰ ਸਮਰਪਿਤ ਕੈਂਡਲ ਮਾਰਚ ਕਰਾਂਗੇ ਲੋਕਾਂ ਨੂੰ ਵੀ ਆਹਮਾਨ ਹੈ ਉਹ ਆਪਣੇ ਹਸਾਬ ਨਾਲ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੂਸਰਾ ਪੰਜੀ ਨੂੰ ਕਿਉਂਕਿ ਤੁਹਾਨੂੰ ਪਤਾ ਹੈ WTO ਦੀ ਮੀਟਿੰਗ ਜਿਹੜੀ ਆ 26 ਨੂੰ ਹੋ ਰਹੀ ਆ ਪੰਜੀ ਨੂੰ ਦੋਵਾਂ ਬਾਰਡਰਾਂ ਦੇ ਉੱਤੇ ਕਨਵੈਨਸ਼ਨਾਂ ਕਰਕੇ WTO ਦੀਆਂ ਨੀਤੀਆਂ ਕਿਵੇਂ ਖੇਤੀ ਸੈਕਟਰ ਨੂੰ ਪ੍ਰਭਾਵਿਤ ਕਰਦੀਆਂ ਉਹਦੇ ਬਾਰੇ ਚਰਚਾ ਕਰਾਂਗੇ 26 ਨੂੰ ਆ ਆਪਾਂ ਪੂਰੇ ਦੇਸ਼ ਭਰ ਦੇ ਪਿੰਡਾਂ ਵਿੱਚ WTO ਕਾਰਪੋਰੇਟ ਘਰਾਣੇ ਦੇ ਸਮੇਂ ਦੀਆਂ ਸਰਕਾਰਾਂ ਉਹਨਾਂ ਵਿਅਰਤੀ ਫੂਕ ਮੁਜਾਰੇ ਕਰਾਂਗੇ ਕਿ ਦੁਪਹਿਰ ਬਾਅਦ ਇਹ ਦੋਵੇਂ ਬਾਡਰਾਂ ਤੇ ਸ਼ੰਭੂ ਤੇ ਤੇ ਖਨੌਰੀ ਤੇ 20 ਫੁੱਟ ਉੱਚੇ ਦੇਵ ਕੱਡ ਪੁਤਲੇ ਬਣਾ ਕੇ ਉਹਨਾਂ ਨੂੰ ਸਾੜਿਆ ਜਾਊਗਾ ਦੁਪਹਿਰ ਬਾਅਦ 27 ਨੂੰ ਦੋਵੇਂ ਫੋਰਮ ਜੜਿਆ ਉਹ ਆਪੋ ਆਪਣੀ ਦੇਸ਼ ਭਰ ਦੇ ਲੀਡਰਾਂ ਨਾਲ ਸੱਦ ਕੇ ਮੀਟਿੰਗ ਕਰਨਗੇ 28 ਨੂੰ ਸਾਡੇ ਦੋਵਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਊਗੀ ਤੇ 29 ਨੂੰ ਅਗਲਾ एलान ਕੀਤਾ ਜਾਊਗਾ ਇਹਦੋਂ ਗਾਹਾਂ ਜਿਵੇਂ ਬੈਰੀਕੇਟਿੰਗ ਹੋਈ ਆ ਪੰਜਾਬ ਦੇ ਉੱਤੇ ਜਿਵੇਂ ਪੰਜਾਬ ਦੀ ਅਰਥ ਵਿਵਸਥਾ ਦਾ ਨੁਕਸਾਨ ਹੋ ਰਿਹਾ ਵਾ ਔਰ ਜਿਵੇਂ ਹਰਿਆਣੇ ਦੇ ਵਿੱਚ 50000 ਅਰਧ ਸੈਨਿਕ ਫੋਰਸ ਲਾਏ ਗਏ ਆ ਔਰ ਜਿਵੇਂ ਦਿੱਲੀ ਬੈਰੀਕੇਟਿੰਗ ਹੋ ਰਹੀ ਆ ਜਿਹੜੀ ਅਰਥ ਵਿਵਸਥਾ ਇਧਰੋਂ ਲਿੰਕਡ ਕਰਦੀ ਆ ਉਹਦੀ ਸਾਰੀ ਪਰਭਾਈ ਕੇਂਦਰ ਨੂੰ ਕਰਨੀ ਚਾਹੀਦੀ ਆ ਉਹਨਾਂ ਨੇ ਹਾਈਵੇ ਖੁਦ ਜਾਮ ਕਿਉਂ ਕੀਤੇ ਹੈਗੇ ਆ ਜਿਵੇਂ ਕ ਮੰਤਰੀ ਪਦਰ ਤੇ ਕੱਲ ਯੂਕੇ ਦੀ ਪਾਰਲੀਮੈਂਟ ਵਿੱਚ ਇਹ ਚਰਚਾ ਹੋਈ ਆ ਯੂਨੋ ਵਿੱਚ ਚਰਚਾ ਹੋ ਰਹੀ ਆ ਔਰ ਮੋਦੀ ਸਰਕਾਰ ਇਸ ਅੰਦੋਲਨ ਨੂੰ ਜਾਂ ਗ੍ਰਹਿ ਮੰਤਰੀ ਜੀ ਇਸ ਅੰਦੋਲਨ ਨੂੰ ਜਾਂ ਉਹਨਾਂ ਦੇ ਨੇੜੇ ਤੇੜੇ ਜਿਹੜੇ ਲੋਕ ਬੈਠੇ ਆ ਉਹਨਾਂ ਵੱਲੋਂ ਸਹੀ ਢੰਗ ਨਾਲ ਨਾ ਨਿਭਣ ਕਰਕੇ ਜਿਵੇਂ ਪੂਰੀ ਦੁਨੀਆ ਦੇ ਵਿੱਚ ਇਹ ਭਾਰਤ ਕਿਹਾ ਜਾਂਦਾ ਵੀ ਸਭ ਤੋਂ ਵੱਡੀ ਜਮਹੂਰੀਅਤ ਆ ਜਿਵੇਂ ਜਦੋਂ ਕਿਸਾਨਾਂ ਮਜ਼ਦੂਰਾਂ ਤੇ ਬਲ ਪ੍ਰਯੋਗ ਕੀਤਾ ਗਿਆ ਜਿਵੇਂ ਪੂਰੀ ਦੁਨੀਆ ਵਿੱਚ ਇਹਦੀ ਆਲੋਚਨਾ ਹੋਈ ਆ ਉਹਦਾ ਨੁਕਸਾਨ ਮੋਦੀ ਸਰਕਾਰ ਨੂੰ ਚਲਣਾ ਪਊਗਾ ਧੰਨਵਾਦ